ਅੱਜ ਜਿੱਥੇ ਸਾਡੇ ਤੇ ਜਿੱਥੇ ਕਿਸਾਨ ਜਥੇਬੰਦੀਆਂ ਤੇ ਜਿਹੜਾ ਖਨੌਰੀ ਬਾਰਡਰ ਹੈ ਪੰਜਾਬ ਦਾ ਤੇ ਹਰਿਆਣੇ ਦਾ ਉੱਥੇ ਜਿਹੜੀਆਂ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨੇ ਤੇ ਜਿੱਥੇ ਅੱਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ ਤੇ ਸਿਰਸਾ ਜੀ ਇਹ ਜਿਹੜੇ ਨਾਲ ਨੇ ਸਾਡੇ ਬੈਠੇ ਹੋਏ ਤੇ ਨਾਲ ਜਿੰਨੇ ਵੀ ਸਾਡੇ ਇੱਥੇ ਕਿਸਾਨ ਭਰਾ ਨੇ ਸਾਰੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਨੇ ਤੇ ਉੱਥੇ ਜਿੱਥੇ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਉੱਥੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਨ੍ਹਾਂ ਨੂੰ ਹੁਣੇ ਹੀ ਮਿਲ ਕੇ ਆਏ ਆ ਤੇ ਭਾਵੇਂ ਮਨੋਂ ਬਲ ਉਹਨਾਂ ਦਾ ਉੱਚਾ ਹੈ ਪਰ ਜਿਹੜੀ ਹੈ ਸੇਹਤ ਹੈ ਉਹਨਾਂ ਦੀ ਗੁਰੂ ਸਾਹਿਬ ਕਦੇ ਵੀ ਖਾਲਸਾ ਜਿਹੜਾ ਉਹ ਇਹ ਨਹੀਂ ਕਹਿੰਦਾ ਆਪਦੇ ਆਪ ਨੂੰ ਮੈਂ ਭਾਵੇਂ ਜਿੰਨਾ ਮਰਜ਼ੀ ਜ਼ਖਮੀ ਵੀ ਹੋਵੇ ਪਰ ਗੁਰੂ ਸਾਹਿਬ ਕਿਰਪਾ ਰੱਖਣ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਨ੍ਹਾਂ ਦਾ ਆਪਜੀ ਕੋਈ ਨਿੱਜੀ ਹਿੱਤ ਨਹੀਂ ਹੈ ਉਹ ਸਮੁੱਚੇ ਹੀ ਜਿਹੜੇ ਕਿਸਾਨ ਵੀਰ ਸਾਡੇ ਤੇ ਉੱਥੇ ਹੀ ਗਰੀਬਾਂ ਦੀ ਕਿਉਂਕਿ ਕਿਸਾਨ ਜਿਹੜਾ ਉਹ ਅੰਨ ਦాత ਹੈ ਜਿਨੇ ਸਮੁੱਚੇ ਪੰਜਾਬ ਦੇ ਕਿਸਾਨਾਂ ਨੇ ਸਮੁੱਚੇ ਭਾਰਤ ਦਾ ਜਿਹੜੇ ਭਾਰਤ ਦੇ ਵਾਸੀ ਨੇ ਉਹਨਾਂ ਦਾ ਜਿਹੜਾ ਪੇਟ ਭਰਿਆ ਪਿੱਛੋਂ ਆਪਾਂ ਪਿਛਲਾ ਇਤਿਹਾਸ ਵੀ ਆਪਾਂ ਪੜ੍ਹਦੇ ਆਂ ਤੇ ਪੰਜਾਬ ਨੇ ਹਮੇਸ਼ਾ ਜਿਹੜਾ ਹਿੰਦੁਸਤਾਨ ਦੀ ਜਿੱਥੇ ਰਾਖੀ ਕੀਤੀ ਹੁਣ ਵੀ ਬਾਰਡਰਾਂ ਦੇ ਉੱਪਰ ਜਿਹੜੇ ਸਾਡੇ ਨੌਜਵਾਨ ਸਿੱਖ ਭਰਾ ਨੇ ਉਹ ਬਾਰਡਰਾਂ ਦੇ ਉੱਪਰ ਜਿਹੜੇ ਡਟੇ ਹੋਏ ਨੇ ਤੇ ਅੱਜ ਜਿਹੜੇ ਸਾਡੇ ਨੌਜਵਾਨ ਜਾਂ ਸਾਡੇ ਕਿਸਾਨ ਭਰਾ ਨੇ ਉਹ ਆ ਕੇ ਖਨੋਰੀ ਜਿਹੜਾ ਬਾਰਡਰ ਹੈ ਜਾਂ ਸ਼ੰਭੂ ਬਾਰਡਰ ਹੈ ਤੇ ਉੱਥੇ ਉਹਨਾਂ ਨੂੰ ਧੱਕੇ ਦੇ ਨਾਲ ਰੋਕਿਆ ਹੋਇਆ ਕਿਉਂਕਿ ਆਪਣੀਆਂ ਮੰਗਾਂ ਮਨਾਉਣ ਵਾਸਤੇ ਸਰਕਾਰ ਕੋਲੇ ਉਹ ਪਹੁੰਚ ਕਰ ਰਹੇ ਨੇ ਪਰ ਸਰਕਾਰ ਅੱਗੋਂ ਉਹਨਾਂ ਨੂੰ ਜਿਹੜਾ ਅਥਰੂ ਗੈਸ ਤੇ ਜਾਂ ਉਹਨਾਂ ਨੂੰ ਜਿਹੜੇ ਹੈ ਪਾਣੀ ਦੀਆਂ ਵਿਛਾੜਾ ਮਾਰ ਕੇ ਉਹਨਾਂ ਨੂੰ ਜਿਹੜਾ ਧੱਕੇ ਦੇ ਨਾਲ ਰੋਕਦੇ ਨੇ ਤੇ ਉਹ ਇਹ ਨਾ ਸੋਚਣ ਜਿਹੜੇ ਸੈਂਟਰ ਸਰਕਾਰ ਹੈ ਜਾਂ ਕਦੇ ਵੀ ਪੰਜਾਬ ਨੇ ਝੁੱਕ ਕੇ ਪਿਛਲਾ ਇਤਿਹਾਸ ਦੇਖੀਏ ਆਪਾਂ ਤੇ ਪੰਜਾਬ ਨੇ ਆਪਣੀ ਆਣ ਬਾਣ ਤੇ ਸ਼ਾਨ ਵਾਸਤੇ ਹਮੇਸ਼ਾ ਅੱਗੇ ਹੋ ਕੇ ਜੂਝਦੇ ਵੀ ਰਹੇ ਨੇ ਤੇ ਭਾਰਤ ਵਾਸਤੇ ਵੀ ਕੁਰਬਾਨੀਆਂ ਦਿੱਤੀਆਂ ਤੇ ਮੈਂ ਬੇਨਤੀ ਕਰਦਾ ਸੈਂਟਰ ਜਿਹੜੀ ਸਰਕਾਰ ਹੈ ਉਹ ਸਾਡੇ ਕਿਸਾਨ ਭਰਾਵਾਂ ਦੀਆਂ ਜਿੱਥੇ ਤਿੰਨੇ ਕਾਨੂੰਨ ਜਿਹੜੇ ਉਹਨਾਂ ਨੇ ਵਾਪਸ ਲੈ ਜਦੋਂ ਜਿਹੜਾ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ ਬਾਰਡਰ ਤੇ ਤੇ ਹੁਣ ਜਿਹੜਾ ਐ ਐਮਐਸਪੀ ਜਿਹੜੀ ਹੈ ਉਹ ਲਾਗੂ ਕਰਨੀ ਚਾਹੀਦੀ ਹੈ ਤੇ ਇਹ ਨਹੀਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਦੋਂ ਕੋਈ ਵੀ ਕੁਰਬਾਨੀ ਹੁੰਦੀ ਹੈ ਉਹਦੇ ਨਾਲ ਇਹ ਨਹੀਂ ਵੀ ਇੱਕ ਜਣਾ ਹੀ ਹੈ ਉਹ ਵੱਡੀ ਗੁਰੂ ਸਾਹਿਬ ਦੀ ਕਿਰਪਾ ਹੈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੇ ਗੁਰੂ ਸਾਹਿਬ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਬਖਸ਼ੀ ਰੱਖਣ ਪਰ ਜਿਹੜੀ ਹੈ ਸੈਂਟਰਲ ਸਰਕਾਰ ਹੈ ਪ੍ਰਧਾਨ ਮੰਤਰੀ ਮੰਤਰੀ ਜਿਹੜੇ ਨਰਿੰਦਰ ਮੋਦੀ ਜਾਂ ਜਿਹੜੇ ਵੀ ਖੇਤੀਬਾੜੀ ਮੰਤਰੀ ਹੈ ਸੈਂਟਰਲ ਸਰਕਾਰ ਨੂੰ ਤੁਰੰਤ ਜਿਹੜੀਆਂ ਇਹਨਾਂ ਦੀਆਂ ਮੰਗਾਂ ਉਹ ਪ੍ਰਵਾਨ ਕਰਨੀਆਂ ਚਾਹੀਦੀਆਂ ਨੇ ਐਮ ਐਸ ਪੀ ਜਿਹੜੀ ਐ ਲਾਗੂ ਕਰਕੇ ਤੇ ਕਿਸਾਨਾਂ ਨੂੰ ਗਰੀਬਾਂ ਨੂੰ ਜਿਹੜੇ ਐ ਉਹ ਹੱਕ ਦੇਣੇ ਚਾਹੀਦੇ ਨੇ ਸਾਡੀਆਂ ਸਾਰੀਆਂ ਨਹਿੰਸ ਸਿੰਘ ਜਥੇਬੰਦੀਆਂ ਜਿੱਥੇ ਪਹਿਲਾਂ ਵੀ ਬਾਰਡਰ ਦੇ ਉੱਪਰ ਕਿਸਾਨਾਂ ਦੇ ਨਾਲ ਡਟੀਆਂ ਰਹੀਆਂ ਤੇ ਅੱਗੇ ਵੀ ਇਹਨਾਂ ਦੇ ਨਾਲ ਪੂਰਾ ਤਨ ਮਨ ਧੰਦੇ ਨਾਲ ਜਿਹੜਾ ਪੂਰੀਆਂ ਫੌਜਾਂ ਇਹਨਾਂ ਦੇ ਨਾਲ ਡਟਣ ਗਈਆਂ ਮੈਂ ਸਮੁੱਚੇ ਭਾਰਤ ਤੇ ਜਿੰਨੇ ਸਾਡੇ ਪੰਜਾਬ ਦੇ ਨੌਜਵਾਨ ਸਾਡੀਆਂ ਗੁਰੂ ਦੀਆਂ ਲਾੜਦੀਆਂ ਨਹਿੰਸ ਸਿੰਘ ਫੌਜਾਂ ਉਹ ਇਹਨਾਂ ਦੇ ਨਾਲ ਇੱਥੇ ਜ਼ਰੂਰ ਹਾਜ਼ਰੀ ਵੱਧ ਚੜ ਕੇ ਹਾਜ਼ਰੀਆਂ ਲਵਾਉਣ ਤੇ ਨਾਲ ਜਿਹੜੇ ਆ ਸਰਦਾਰ ਜਗਜੀਤ ਸਿੰਘ ਜਿੱੱਡੇਵਾਲ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਣਾ ਜਿੰਨਾ ਵੀ ਗਰੇਜ ਹੋ ਸਕੇ ਤੇ ਪਰ ਉਹ ਆਪਾਂ ਜ਼ਿਆਦਾ ਵੇਟ ਵੀ ਨਹੀਂ ਕਰ ਸਕਦੇ ਸੈਂਟਰ ਸਰਕਾਰ ਨੂੰ ਚਾਹੀਦਾ ਕੋਈ ਵੀ ਇਹੋ ਜੀ ਗੱਲ ਹੋਵੇ ਉਹਦੇ ਤੋਂ ਪਹਿਲਾਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਜ਼ਰੂਰ ਤਰੰਤ ਉਹਨਾਂ ਨੂੰ ਆਪਣੇ ਮੰਗ ਕੇ ਉਹਨਾਂ ਨੂੰ ਮੰਨਣਾ ਚਾਹੀਦਾ ਸਰਕਾਰ ਨੂੰ ਤੇ ਸੈਂਟਰ ਸਰਕਾਰ ਜਿਹੜੀ ਆ ਸਾਡੀਆਂ ਨਿਹੰਗ ਸਿੰਘ ਗੁਰੂਆਂ ਦੀਆਂ ਲਾੜਦੀਆਂ ਫੌਜਾਂ ਜਦੋਂ ਇਹ ਆਪਣੇ ਕਿਤੇ ਵੀ ਚੜ੍ਹਾਈ ਕਰਦੀਆਂ ਨੇ ਫਿਰ ਅੱਗਾ ਪਿੱਛਾ ਨਹੀਂ ਦੇਖਦੀਆਂ ਇਸ ਕਰਕੇ ਇਹਨਾਂ ਨੂੰ ਚਾਹੀਦਾ ਤੇ ਤੁਰੰਤ ਜਿਹੜਾ ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਐਮਐਸਪੀ ਉਹ ਮੰਨ ਕੇ ਤੇ ਕਿਸਾਨਾਂ ਨੂੰ ਜਿਹੜੇ ਆਪਣੇ ਆਪਣੇ ਘਰਾਂ ਦੇ ਵਿੱਚ ਜਾਣ ਪਿਛਲੀ ਵਾਰੀ ਵੀ ਇਹਨਾਂ ਨੇ ਕਿੰਨਾ ਟਾਈਮ ਲਾਇਆ ਫਿਰ ਅਖੀਰ ਜਿਹੜਾ ਉਹਨਾਂ ਨੂੰ ਮੰਨਣਾ ਹੀ ਪਿਆ ਇਸ ਕਰਕੇ ਦੇਰੀ ਨਹੀਂ ਕਰਨੀ ਚਾਹੀਦੀ ਮੇਰੇ ਨਾਲ ਸਾਡੇ ਬਹੁਤ ਸਤਿਕਾਰ ਜੋ ਤਰਨਾ ਦਲ ਮਿਸਲ ਸ਼ਹੀਦਾਂ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਾ ਸਾਹਿਬ ਤੋਂ ਆਏ ਨੇ ਬਾਬਾ ਮਨਮੋਹਨ ਸਿੰਘ ਜੀ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਤੇ ਨਾਲ ਹੀ ਸਾਰੀਆਂ ਹੀ ਨਹਿੰਗ ਸਿੰਘ ਜਥੇਬੰਦੀਆਂ ਵੱਲੋਂ ਇੱਥੇ ਮੈਂ ਹਾਜ਼ਰੀ ਲਵਾਉਣਾ ਪਿਛਲੇ ਦਿਨੀ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਵਿਦੀ ਚੰਦ ਚੰਦ ਵਾਲੇ ਉਹ ਵੀ ਸੌਰ ਸਿੰਘ ਵਾਲੇ ਹਾਜ਼ਰੀ ਲਵਾ ਕੇ ਗਏ ਨੇ ਸਾਰੀਆਂ ਹੀ ਤਰਨਾ ਦਲ ਦੇ ਬਾਬਾ ਨਾਗਰ ਸਿੰਘ ਜੀ ਸਾਰੀਆਂ ਨਹਿੰਗ ਸਿੰਘ ਜਥੇਬੰਦੀਆਂ ਵੱਲੋਂ ਅੱਜ ਇੱਥੇ ਪਹੁੰਚੇ ਆਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਦੇ ਹਰ ਦਵਾਨ ਹਰ ਮੈਦਾਨ ਜਿਹੜੀ ਹੈ ਕਿਸਾਨਾਂ ਦੀ ਫਤਿਹ ਹੋਣੀ ਹੈ ਟਾਈਮ ਹੀ ਜਾ ਰਿਹਾ ਹੈ ਸਾਡੇ ਜੀ ਆਹ ਲੋ ਜਾਵੇ ਸੀ ਦਸ ਹਜ਼ਾਰ ਨੂੰ ਭਾਵੇ ਸਾਡੇ ਗੁਰੂ ਸਾਹਿਬ ਜਿਆਦਿਆਂ ਦੇ ਵੱਡੇ ਸਾਹਿਬਜਾਦਿਆਂ ਦੇ ਸ੍ਰੀ ਚਮਕੌਰ ਸਾਹਿਬ ਵਿਖੇ ਸ਼ਹੀਦੀ ਜੋੜਮੇਲ ਆ ਰਹੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜਮੇਲ ਚੱਲ ਰਹੇ ਨੇ ਤੇ ਜਿੱਥੇ 25 26 27 28 ਤਰੀਕ ਨੂੰ ਕਿਸਾਨ ਭਰਾ ਇਹਨਾਂ ਦੀਆਂ ਤਰੰਤ ਜੜੀਆਂ ਨੇ ਸੈਂਟਰਲ ਸਰਕਾਰ ਮੰਗਾ ਮੰਨੇ ਤੇ ਇਹ ਵੀ ਜਾ ਕੇ ਖੁਸ਼ੀ ਦੇ ਨਾਲ ਆਪਣੇ ਘਰਾਂ ਚ ਪਰ ਸਾਡੇ ਵਾਸਤੇ ਜਿਹੜੀ ਸਭ ਤੋਂ ਐਮ ਹੈ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਇਹਨਾਂ ਨੂੰ ਬਚਾਉਣਾ ਵੀ ਹੈ ਤੇ ਸੈਂਟਰਲ ਸਰਕਾਰ ਨੂੰ ਝਕਾਉਣਾ ਵੀ ਹੈ